ਐਲਨ ਮਸਕ ਬਹੁਤ ਅਮੀਰ ਬੰਦਾ ਦੁਨੀਆ ਦਾ ਟੈਸਲਾ ਵਾਲਾ ਜਿਹੜਾ ਨੰਬਰ 1 ਅਮੀਰ ਹੈ ਇਸ ਵਕਤ ਐਲਨ ਮਸਕ ਉਹਦੇ ਦਫਤਰ 'ਚ ਇੱਕ ਗੋਰੀ ਕੰਮ ਕਰਦੀ ਸੀ ਉਹ ਅਸਤੀਫਾ ਦੇ ਤਾਨੇ ਅਸਤੀਫਾ ਲੈ ਕੇ ਐਲਨ ਮਸਕ ਕੋਲੇ ਆ ਗਈ ਕਹਿੰਦੀ ਜੀ ਮੈਂ ਜੁਆਇਨ ਕਰਨਾ ਉਹ ਕਹਿੰਦਾ ਅੱਛਾ ਦਫਤਰ 'ਚ ਕੰਮ ਕਰ ਦਿਓ ਕਹਿੰਦੀ ਹਾਂ ਜੀ ਕਹਿੰਦਾ ਉਹ ਕਿਸਤੀਫਾ ਮੈਂ ਬਾਅਦ ਦੇਖੂਗਾ ਲੈ ਲੱਖ ਡਾਲਰ ਦੁਨੀਆ ਕੋ ਮੈਂ ਇੱਕ ਮਹੀਨਾ ਮੈਂ ਕਿਸੇ ਖਾਤੇ ਚ ਨਹੀਂ ਲਿਖਦਾ ਉਹੀ ਦੇਦਾ ਤੈਨੂੰ 1 ਲੱਖ ਡਾਲਰ ਲੈ ਲੈ ਦੁਨੀਆ ਘੁੰਮਿਆ ਫਿਰ ਮੈਂ ਆਪੀ ਫੈਸਲਾ ਕਰਨੂੰ ਤੇਰੇ ਅਸਤੀਫੇ ਤੇ ਰਜਾਇੰਦ ਉਹ ਕਹਿੰਦੀ ਲੈ ਮੇਰਾ ਕੰਮ ਵੀ ਪਾਣ ਗਿਆ ਲੱਖ ਡਾਲਰ ਮਿਲ ਗਿਆ ਉਹ ਦੁਨੀਆ ਘੁੰਮਣ ਚਲੀ ਗਈ ਮਹੀਨੇ ਬਾਅਦ ਆ ਗਈ ਆ ਕੇ ਕਹਿੰਦੀ ਜੀ ਮੈਂ ਦੁਨੀਆ ਘੁੰਮਿਆ ਹੀ ਹੁਣ ਦੱਸੋ ਕਹਿੰਦਾ ਅੱਛਾ ਤੇਰਾ ਅਸਤੀਫਾ ਪਿਆ ਕਹ ਨਾ ਜਾਓ ਅਸਤੀਫਾ ਮਨਜ਼ੂਰ ਹੋ ਗਿਆ ਉਹ ਕਹਿੰਦੀ ਜੀ ਮਨਜ਼ੂਰੀ ਕਰਨਾ ਸੀ ਤੂੰ ਜਿੱਦ ਨਹੀਂ ਕਰ ਲੈਂਦਾ ਜਿਸ ਦਿਨ ਮੈਂ ਆਈ ਸੀ ਪਹਿਲੇ ਦਿਨ ਮਹੀਨਾ ਮੈਨੂੰ ਪੂਰੀ ਦੁਨੀਆ ਕਿਉਂ ਘੁਮਾਈ ਆ ਵਿੱਚ ਕਹਿੰਦਾ ਅਸਲ ਚ ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਵੀ ਤੇਰੇ ਦਫ਼ਤਰ 'ਚ ਕੀ ਐਹਮੀਅਤ ਹੈ ਮੈਨੂੰ ਨਹੀਂ ਪਤਾ ਸੀ ਵੀ ਤੂੰ ਕਿੰਨੀ ਕਾਇਮੀਅਤ ਆ ਰੱਖਦੀ ਐ ਦਫ਼ਤਰ 'ਚ ਕਹਿੰਦਾ ਜੇ ਤੇਰੀ ਐਹਮੀਅਤ ਹੁੰਦੀ ਦਫ਼ਤਰ 'ਚ ਜਿੱਥੇ ਤੂੰ ਕੰਮ ਕਰਦੀ ਸੀ ਜਿਹੜੀ ਕੁਰਸੀ ਤੇ ਕਹਿੰਦਾ ਦੋ ਤਿੰਨ ਦਿਨਾਂ ਬਾਅਦ ਤਸੱਲੀ ਮੱਤ ਜਾਣੀ ਸੀ ਦਫ਼ਤਰ 'ਚ ਵੀ ਉਹ ਨਹੀਂ ਆ ਰਹੀ ਜੀ ਕੰਮ ਰੁੱਕ ਗਏ ਕਹਿੰਦਾ ਫਿਰ ਤੈਨੂੰ ਵਾਪਸ ਬੁਲਾਉਂਦਾ ਮੈਂ ਕਦੋਂ ਮਹੀਨਾ ਹੋ ਗਿਆ ਮੈਂ ਤਾਂ ਕਿਸੇ ਨੂੰ ਕਿਹਾ ਨਹੀਂ ਵੀ ਉਹਦੇ ਬਿਨਾ ਕੰਮ ਖੜ ਗਿਆ ਜੀ ਇਸ ਕਰਕੇ ਤੇਰੀ ਕੋਈ अहमियत ਨਹੀਂ ਜਾ ਕਿਤੇ ਮਰਜੀ ਜਾ ਇੱਥੋਂ ਕੀ ਸਦ ਹੁੰਦਾ ਦਫ਼ਤਰ ਦੇ ਵਿੱਚ ਆਪਣੀ ਸੀਟ ਦੀ अहमियत ਬਣਾਓ ਕਿ ਤੁਹਾਡੇ ਬਿਨਾ ਸਰੇ ਨਾ ਤੁਸੀਂ ਦੋ ਦਿਨ ਛੁੱਟੀ ਤੇ ਚਲੇ ਗਏ ਮਲਾਜ਼ਮ ਕਹਿਣ ਯਾਰ ਕੰਮ ਖੜਿਆ ਪਿਆ ਫਾਈਲਾਂ ਰੁਕੀਆਂ ਪਈਆਂ ਨੇ ਛੇਤੀ ਬੁਲਾਓ अहमियत ਬਣਾਓ ਭੀੜ ਦਾ ਹਿੱਸਾ ਤਾਂ ਕੋਈ ਵੀ ਬਣ ਜਾਊਗਾ ਭੀੜ ਮੈਂ ਬਹੁਤ ਸੇ ਚਿਹਰੇ ਦੇਖੇ ਹਨ ਇਕ ਚਿਹਰੇ ਦੇ ਪਿੱਛੇ ਇਤਨੀ ਭੀੜ ਕਭੀ ਨਹੀਂ ਦੇਖੀ ਸੋ ਭੀੜ ਨਹੀਂ ਬਣਨਾ ਭੀੜ ਖਿੱਚਣ ਵਾਲਾ ਕਰਾਊਡ ਪੁੱਲਰ ਬਣਨਾ ਹੈ ਕਰਾਊਡ ਨਹੀਂ ਬਣਨਾ ਸੋ ਮੈਂ ਜਿੱਥੋਂ ਇੱਥੇ ਜਦੋਂ ਮੈਂ ਆਉਣਾ ਮੈਂ ਇਹੀ ਸਮਝਾਉਣਾ ਕਿ ਜਦੋਂ ਇੱਥੋਂ ਤੁਸੀਂ ਬਿਨਾਂ ਸ਼ਪਾਰਿਸ਼ ਤੋਂ ਜਿਸ ਤਰ੍ਹਾਂ ਦਰਪਨ ਹਰਨ ਦਸਿਆ ਬਿਨਾਂ ਸ਼ਪਾਰਿਸ਼ ਤੋਂ ਬਿਨਾਂ ਰਿਸ਼ਤੇਦਾਰ ਨਿਸ਼ਪਾਰ ਫਰਮਾਇਸ਼ ਤੋਂ ਬਿਨਾਂ ਕਿਸੇ ਪੈਸੇ ਤੋਂ ਜਦੋਂ ਇੱਥੋਂ ਤੁਸੀਂ ਪੰਜਾਬ ਜਾ ਰਹੇ ਹਾਂ ਤਾਂ ਫਿਰ ਉੱਥੇ ਜਾ ਕੇ ਤੁਸੀਂ ਕਿਵੇਂ ਸਪਾਰਸ਼ ਜਾਂ ਪੈਸੇ ਮੰਗ ਸਕਦੇ ਸਹੀ ਹੈ ਨਾ ਕੋਈ ਕਿਸੇ ਦਾ ਪਹਤਾ ਨਹੀਂ ਲੱਗਾ ਨਾ ਕੋਈ ਕਿਸੇ ਐਮਐਲਏ ਦਾ ਜਾਂ ਕੋਈ ਹੋਰ ਕੋਈ ਸਪਾਰਸ਼ ਲਾਉਣੀ ਪਈ ਹੋਵੇ ਇੱਕ ਐਮਐਲਏ ਮੈਨੂੰ ਕਹਿੰਦਾ ਵੀ ਕੱਲ ਨੂੰ ਤੁਸੀਂ 6 ਮਹੀਨੇ ਦੀ ਗੱਲ ਹੈ ਵੀ ਕੱਲ ਨੂੰ ਤੁਸੀਂ 442 ਨੌکریاں ਦੇਣੀਆਂ ਨੇ ਮੈਂ ਕਿਹਾ ਹਾਂ ਕਹਿੰਦਾ ਆਪਣਾ ਜਮੀ ਖਾਸ ਬੰਦਾ ਇੱਕ ਪਾਰਟੀ ਦਾ ਮੈਂ ਕਿਹਾ ਅੱਛਾ ਮੈਂ ਕਿਹਾ ਉਹ 442 ਹੈ ਕਹਿੰਦਾ ਨਾ पांच नंबरਾਂ ਤੇ ਰਹਿ ਗਿਆ ਮੈਂ ਕਿਹਾ ਅੱਛਾ ਤੇ ਹੁਣ ਕੀ ਕਰੀਏ ਕਹਿੰਦੇ ਤਾਂ ਬਹੁਤ ਖਾਸ ਹੈ ਆਪਣਾ ਤਾਂ ਉਹ ਤਾਂ ਆਪਣੇ ਹੀ ਬੰਦਾ ਜਮੀ ਮੈਂ ਵੀ ਕੀ ਕਰੀਏ ਕਹਿੰਦੇ ਇੱਕ ਨੂੰ ਕੱਢ ਦੋ ਵਿੱਚੋਂ ਇੱਕ ਨੂੰ ਕੱਢ ਦੋ ਇਹਨੂੰ ਪਾ ਲਓ 442 ਚ ਆਪਣਾ ਜਮੀ ਆਪਣਾ ਹੀ ਹੈ ਮੈਂ ਕਿਹਾ ਬਹੁਤ ਵਧੀਆ ਗੱਲ ਹੈ ਐਮਐਲ ਸਾਹਿਬ ਮੈਂ ਕਿਹਾ ਬੜੀ ਇੱਕ ਗੱਲ ਦਾ ਜਵਾਬ ਦੇ ਦਿਓ ਮੈਂ ਹੁਣੀ ਅੱਜ ਇੱਕ ਨੂੰ ਕੱਢ ਦੇਣਾ ਤੇ ਆਪਣੇ ਤੁਹਾਡਾ ਜਿਹੜਾ ਆਪਣਾ ਕਹਿੰਦੇ ਆਪਣੀ ਬੰਦਾ ਖਾਸ ਉਹਨੂੰ ਪਾ ਲੈਣੇ ਜਿਹੜੇ ਨੂੰ ਕੱਢਾਂਗੇ ਉਹ ਕੀ ਦਾ ਫਿਰ ਉਹ ਵੀ ਆਪਣਾ ਖਾਸ ਹੀ ਯਾਰ ਉਹ ਵੀ ਪੰਜਾਬ ਤੋਂ ਹੀ ਹੈ ਉਹਦੀ ਮਾਂ ਵੀ ਸਵੇਰੇ ਖੰਡ ਵਾਲਾ ਦਹੀਂ ਮੂੰਝ ਪਾ ਕੇ ਭੇਜੂਗੀ ਵੀ ਜਾ ਪੁੱਤ ਨੌਕਰੀ ਲਿਆ ਆਪਣੀ ਘਰ ਦੀ ਕਬੀਲਾਰੀ ਲਈ ਤੇ ਆਜੂਗੀ ਮੈਂ ਕਿਹਾ ਆਪਣੇ ਵਾਲੇ ਨੂੰ ਕਹਿ ਦੇ ਅਗਲਾ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆਜੇ ਯਾਰ ਪਰ ਇਹਦੇ ਵਿੱਚ ਮੈਂ ਛੇੜਛਾੜ ਨਹੀਂ ਕਰੂੰਗਾ ਕਿ ਕਿ 4 442 ਚੋਂ ਇੱਕ ਨੂੰ ਕੱਢ ਲਓ ਇੱਧਰਲੇ ਨੂੰ ਪਾ ਲਓ ਜਿਹੜਾ ਪਹਿਲਾਂ ਚੱਲਦਾ ਹੁੰਦਾ ਸੀ ਕੰਮ ਉਹ ਨਹੀਂ ਚੱਲਣਾ ਕੰਮ ਤੁਸੀਂ ਨੰਬਰ ਲਓ ਮੈਰਿਟ ਤੇ ਇਹ ਨਹੀਂ ਹੋ ਸਕਦਾ ਕਿ 700 ਚੋਂ 690 ਲੈ ਕੇ ਤੁਸੀਂ ਘਰੇ ਬੈਠੇ ਹੋ 700 ਚੋਂ 550 ਵਾਲਾ ਕਿਉਂਕਿ ਉਹ ਕਿਸੇ ਨੂੰ ਜਾਣਦਾ ਸੀ ਆਦੂ ਕੋਈ ਪੈਸੇ ਸੀ ਉਹ ਨੌਕਰੀ ਲੈ ਗਿਆ ਇਹ ਨਹੀਂ ਹੋ ਸਕਦਾ ਤੁਹਾਡੇ ਘਰ ਦਾ ਕੁੰਡਾ ਖੜਕਾਉ ਉਹ ਵੀ ਸਰਕਾਰ ਕਿਹਾ ਉਹ ਪਈ ਤੁਹਾਡੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਤੁਹਾਡੀ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਆ ਆ ਸਿਸਟਮ ਸੋ ਕਦੇ ਵੀ ਆਪਣੇ ਆਪ ਨੂੰ ਘਟ ਨਹੀਂ ਸਮਝਣਾ ਕਿਸੇ ਤੋਂ ਆਪਣੀ अहमियत ਬਣਾਉਣੀ ਹੈ ਅਹੁਦੇ ਦੀ ਇੱਜ਼ਤ ਵਧਾਉਣੀ ਹੈ ਸੀਨੀਅਰ ਦਾ ਰਿਗਾਰਡ ਕਰਨੇ ਇੱਜ਼ਤ ਕਰਨੀ ਹੈ ਜੂਨੀਅਰਜ਼ ਨਾਲ ਪਿਆਰ ਕਰਨਾ ਜੇ ਕੋਈ ਸਿੱਖਣ ਆਉਂਦਾ ਸਿਖਾਉਣਾ ਹੈ ਜੇ ਕੋਈ ਪੁੱਛਣ ਆਉਂਦਾ ਦੱਸਣਾ ਇਨਵੈਸਟੀਗੇਸ਼ਨ ਤਾਂ ਹੈ ਹੀ ਇਹ ਚੀਜ਼ ਪੁੱਛਣਾ ਤੇ ਦੱਸਣਾ ਤੇ ਫਿਰ ਉਹਨੂੰ ਨੋਟ ਕਰਨਾ ਬਹੁਤ ਸਾਰੀਆਂ ਐਗਜ਼ਾਮਪਲਾਂ ਦੁਨੀਆ ਭਰ ਦੀਆਂ ਹਜੇ ਪਈਆਂ ਨੇ ਜਿੱਥੇ ਬੜੀ ਧੀਰ ਦੇਰ ਬਾਅਦ ਵੀ ਇਨਸਾਫ ਹੋਇਆ ਕਈ ਸਾਲ ਵੀ ਲੱਗ ਗਏ ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਕਲੂ ਮਿਲ ਹੀ ਜਾਂਦਾ ਪਰ ਜੇ ਇਨਵੈਸਟੀਗੇਸ਼ਨ ਅਫਸਰ ਦੀ ਨੀਅਤ ਸਾਫ਼ ਹੋਵੇ ਤਾਂ ਬਿਲਕੁਲ ਹੋ ਜਾਂਦਾ ਉਹਦੇ ਨਾਲ ਇਨਸਾਫ ਮਿਲ ਜਾਂਦਾ ਹੈ ਪਰਿਵਾਰ ਨੂੰ ਕੋਈ ਕੁਐਜ਼ੁਐਲਟੀ ਹੋ ਗਈ ਇਨਵੈਸਟੀਗੇਸ਼ਨ ਤੁਹਾਡੇ ਕੋਲੇ ਆ ਗਈ ਸਕੂਨ ਮਿਲ ਜਾਂਦਾ ਪਰਿਵਾਰ ਨੂੰ ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ ਪਰ ਚਲੋ ਘਟੂ ਘਟ ਜਿਹੜਾ ਦੋਸ਼ੀ ਸੀ ਉਹ ਤਾਂ ਕਿਤੇ ਸਜ਼ਾ ਭੁਗਤਿਆ ਘਟੂ ਘਟ ਉਹ ਤਾਂ ਨਹੀਂ ਜ਼ਿੰਦਗੀ ਚ ਇਸ ਤਰ੍ਹਾਂ ਖੁਸ਼ੀਆਂ ਮਨਾ ਰਿਹਾ ਹੋਊਗਾ ਕਿ ਸਾਡਾ ਘਰ ਬਰਬਾਦ ਕਰਕੇ ਆਪਦਾ ਉਹ ਖੁਸ਼ੀਆਂ ਮਨਾਵੇ ਸੋ ਆਪਣਾ ਹੀ ਫਰਜ਼ ਬਣਦਾ ਸਾਰਿਆਂ ਦਾ ਮੈਂ ਤਾਂ ਪੂਰੀ ਦੁਨੀਆ ਚ ਗਿਆ ਆ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਬੈਸਟ ਕੋਸਟ ਤੱਕ ਦੁਨੀਆ ਸਾਰੇ ਕਿਤੇ ਸ਼ੋਅ ਕੀਤੇ ਗਏ ਆ ਰੀਡ ਕੀਤਾ ਹਰ ਇੱਕ ਦਾ ਪੁਲਿਸ ਸਿਸਟਮ ਵੀ ਰੀਡ ਕੀਤਾ ਹੁਣ ਆਪਾਂ ਇੱਕ ਨਵੀਂ ਪੁਲਿਸ ਬਣਾ ਰਹੇ ਆ ਐਸਐਸਐਫ 26 ਜਨਵਰੀ ਨੂੰ ਹੈ ਕਣ 26 ਜਨਵਰੀ ਨੂੰ ਦਾਦ ਕੱਟਣਾ ਕਿਉਂਕਿ ਟ੍ਰੇਨਿੰਗ ਚੱਲ ਰਹੀ ਹੈ ਬਸ ਟ੍ਰੇਨਿੰਗ ਖਤਮ ਹੋ ਜੂਗੀ ਕਪੂਰਥਲੇ ਚ ਟ੍ਰੇਨਿੰਗ ਚੱਲ ਰਹੀ ਹੈ ਪੀਏਪੀ ਚ ਲੈ ਜਵਾਨ ਤੇ 100 29 ਅਸੀਂ ਗੱਡੀਆਂ ਟੋਇਟਾ ਹਿਲਿਕਸ ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ 37 ਲੱਖ ਦੇ ਲਗਭਗ ਇੱਕ ਗੱਡੀ ਦਾ ਰੇਟ ਬਿਲਕੁਲ ਟਰੱਕ ਹੈ ਵੱਡਾ ਉਹ ਫੋਰਚਨਰ ਵੀ ਹੈ ਪਿੱਛੇ ਉਹਦੇ ਪਿਕਅਪ ਜਿਹੜਾ ਹੁੰਦਾ ਡਾਲਾ ਉਹ ਵੀ ਹੈ ਤੇ ਕੰਪਿਊਟਰ ਲੱਗੇ ਹੋਣਗੇ ਨਵੀਂ ਬ੍ਰਾਂਡ ਨਿਊ ਵਰਦੀ ਔਰ ਰਿਫਲੈਕਟਰ ਲੱਗੇ ਹੋਏ ਵਰਦੀ ਤੇ ਇੱਥੇ ਕੈਮਰਾ ਲੱਗਿਆ ਹੋਇਆ ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ ਸੜਕ ਤੇ ਰਹਿਣਾ ਜੇ ਆ ਮੈਂ ਆ ਜਾਉਂਦੇ ਹੋਏ ਜਦੋਂ ਮੈਨੂੰ ਡੀਸੀ ਸਭ ਨੂੰ ਮਿਲਿਆ ਜੇ ਕਿਤੇ ਉਹ ਥੋੜਾ ਜਿਹਾ ਪਹਿਲਾਂ ਕਿਤੇ ਚਲ ਟ੍ਰੇਨਿੰਗ ਲੇਟ ਹੋਈ ਗੱਡੀਆਂ ਲੇਟ ਮਿਲੀਆਂ ਜੇ ਕਿਤੇ ਐਸਐਸਐਫ ਅੱਜ ਹੁੰਦੀ ਤਾਂ ਅੱਜ ਉਹ ਪੀਏਪੀ ਵਾਲੇ ਜਵਾਨ ਬਚ ਸਕਦੇ ਸੀ ਕਿਉਂਕਿ ਟਰਾਲਾ ਖੜਾ ਸੀਗਾ ਉਹ ਇਹੀ ਕੰਮ ਐਸਐਸਐਫ ਨੇ ਕਰਨਾ ਜੋ ਕੋਈ ਟਰਾਲੀ ਟਰਾਲਾ ਕੋਈ ਗੱਡੀ ਖਰਾਬ ਹੋਈ ਖੜੀ ਹੈ ਉਹਨੂੰ ਸਾਈਡ ਤੇ ਕਰ ਦੋ ਤੇ ਜਦੋਂ ਸੜਕ ਤੇ ਪੁਲਿਸ ਰਹੂਗੀ ਹਰ 30 ਕਿਲੋਮੀਟਰ ਦੇ ਰੇਡੀਅਸ ਇੱਕ ਗੱਡੀ ਤੁਹਾਨੂੰ ਮਿਲੂਗੀ ਆਉਂਦੀ ਜਾਂਦੀ ਤਾਂ ਕੰਟਰੋਲ ਰਹੂਗੀ ਸਪੀਡ ਤੇ ਨਾਲ ਉਹਨਾਂ ਕੋਲ ਗੈਸ ਕਟਰ ਆਰੀ ਦਾ ਬਲੇਡ ਤੇ ਲੇਟੈਸਟ ਸਮਾਨ ਸਾਰਾ ਤੇ ਨਾਲ ਟਰੋਮਾ ਸੈਂਟਰ ਜਾਂ ਹਸਪੀਟਲ ਜਿਹੜਾ ਨੇੜੇ ਪੈਂਦਾ ਉਹਦੇ ਨਾਲ ਅਟੈਚ ਹੋਊਗਾ ਉਹ ਹੋ ਸਕਦਾ ਐਕਸੀਡੈਂਟ ਹੋਇਆ ਰਬਨਾ ਕਰੇ ਤੇ ਨਾਲ ਦੀਆਂ ਕੱਢ ਕੇ ਜ਼ਖਮੀਆਂ ਨੂੰ ਹੋ ਸਕਦਾ ਪਿੱਛੇ ਜਾਣਾ ਪੈ ਜੇ ਕਿ ਪਿੱਛੇ ਵਾਲਾ ਸਟਾਫ ਸਿਰਫ 2 ਕਿਲੋਮੀਟਰ ਹੈ ਅਗਲਾ 10 ਕਿਲੋਮੀਟਰ ਮੈਂ ਜਦੋਂ ਐਮਪੀ ਸੀਗਾ ਉਦੋਂ ਮੈਂ ਡਾਟਾ ਕਢਾਇਆ ਸੀ ਉਦੋਂ 14 ਸੀ ਹੁਣ ਰਾਜ ਸਾਹਿਬ ਬੈਠੇ ਮੇਰੇ ਕੋਲ ਬੱਧ ਗਏ ਕਾਫੀ ਮਤਲਬ 17 18 ਦੀ ਐਵਰੇਜ ਆ ਪਰ ਡੇ ਔਨ ਦਾ ਸਪੌਟ ਡੈਥ ਪੰਜਾਬ ਚ ਨੰਬਰ 1 ਇਨ ਕੰਟਰੀ ਕਿਉਂਕਿ ਗੱਡੀਆਂ ਪੰਜਾਬੀਆਂ ਕੋਲ ਵੱਡੀਆਂ ਨੇ ਸੜਕਾਂ ਬਹੁਤ ਸੋਹਣੀਆਂ ਨੇ ਸਪੀਡ ਚਲਾਉਣ ਦੇ ਆਦੀਆਂ ਆ ਸਪੀਡ ਤੇ ਸੋ ਇਸ ਕਰਕੇ ਐਕਸੀਡੈਂਟਾਂ ਚ ਜਿਹੜੀਆਂ ਮੌਤਾਂ ਨੇ ਉਹ ਸਭ ਤੋਂ ਵੱਧ 18 ਪਰ ਡੇ ਔਨ ਦਾ ਸਪੌਟ 28 ਨੂੰ ਲਾ ਲਓ 3 ਨਾਲ ਗੁਣਾ ਕਰ ਲਓ 540 500 ਤੋਂ ਪਾਰ 12 ਨਾ ਕਰੋ ਮਤਲਬ 64 650 ਬੰਦਾ ਇੱਕ ਸਾਲ 'ਚ ਅਣਾਈ ਅਣ ਹੋਈ ਮੌਤ ਮਰ ਰਿਹਾ ਤੇ ਆ ਹੁਣ ਫਰਵਰੀ 1 ਫਰਵਰੀ ਤੋਂ ਤੁਹਾਨੂੰ ਬਿਲਕੁਲ ਐਕਟਿਵ ਮੋਡ 'ਚ ਨਜ਼ਰ ਆਊਗੀ ਐਸਐਸਐਫ ਫਰਵਰੀ ਤੋਂ ਅਸੀਂ ਤੁਹਾਨੂੰ ਦੱਸਣ ਲੱਗ ਜਾਾਂਗੇ ਕਿ ਪਿਛਲੇ ਸਾਲ ਫਰਵਰੀ ਨੂੰ ਐਸ ਫਰਵਰੀ ਚ ਕਿੰਨਾ ਕਟਿਆ ਪਿਛਲੀ ਮਾਰਚ ਨੂੰ ਐਸ ਮਾਰਚ ਕਿੰਨਾ ਕਟਿਆ ਮੈਨੂੰ ਯਕੀਨ ਹੈ ਜੇ 50% ਵੀ ਆਪਾਂ ਕਰ ਲਿਆ ਕਿ 3500 ਬੰਦੇ ਦੀ ਇੱਕ ਸਾਲ ਚ ਜਾਨ ਬਚਾਤੀ ਤੇ ਇਦੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ ਹੋਊਗਾ ਤੇ ਨਾਲ ਨਾਲ ਜਿਹੜੀ ਨਾਰਮਲ ਪੁਲਿਸਾ ਉਹਦਾ ਵੀ ਥੋੜਾ ਜਿਹਾ ਬਜਟਨ ਕਟੂਗਾ ਕਿਉਂਕਿ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ ਨਹਿਰ ਚ ਲਾਸ਼ ਜਾਂਦੀ ਹੈ ਉਹ ਵੀ ਕੱਢਣੀ ਹੈ ਸੜਕ ਤੇ ਐਕਸੀਡੈਂਟ ਹੋ ਗਿਆ ਉੱਥੇ ਵੀ ਜਾਣਾ ਹੈ ਕੈਦੀਆਂ ਨੂੰ ਵੀ ਲੈ ਕੇ ਜਾਣਾ ਹੈ ਕੈਦੀਆਂ ਨੂੰ ਛੱਡ ਕੇ ਵੀ ਆਉਣਾ ਹੈ ਪੇਸ਼ੀਆਂ ਭਗਤੌਣੀਆਂ ਨੇ ਸੰਮਣ ਲੈ ਕੇ ਜਾਣੇ ਨੇ ਨੌਨ ਪੁਲਿਸਿੰਗ ਵਾਲੇ ਕੰਮ ਬਹੁਤ ਜ਼ਿਆਦਾ ਨੇ ਸੋ ਅਸੀਂ ਹੁਣ ਇੱਕ ਇੱਕ ਹੋਰ ਵੀ ਸਾਡੀ ਚੱਲ ਰਹੀ ਹੈ ਪਲੈਨਿੰਗ ਕਿ ਜਿਹੜੀਆਂ ਪੇਸ਼ੀਆਂ ਨੇ ਉਹ ਵਰਚੁਅਲ ਕਰ ਲਈਏ ਤਾਂ ਕਿ ਜੇਲ੍ਹਾਂ ਦੇ ਵਿੱਚ ਅਸੀਂ ਅਪਡੇਟ ਕਰ ਦਈਏ ਕੈਬਨ ਬਣਾ ਦਈਏ ਜਿੰਨੀਆਂ ਵੀ ਪੇਸ਼ੀਆਂ ਨੇ ਉਹ ਵਰਚੁਅਲ ਉਥੋਂ ਹਾਈ ਕੋਰਟ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਵੀ ਕੋਰਟ ਚੋਦੀ ਹੈ ਉੱਥੇ ਜੱਜ ਸਾਹਿਬਾਨ ਉਹਨਾਂ ਦੀ ਸੁਣ ਲੈਣ ਤਾਂ ਕਿ ਪੁਲਿਸ ਜਿਹੜੀ ਹੈ ਉਹਨੂੰ ਇਹ ਨਾ ਹੋਵੇ ਕਿ ਇਥੋਂ ਲੈ ਕੇ ਜਾਣਾ ਹੈ ਫਿਰ ਲਿਆ ਕੇ ਛੱਡਣਾ ਹੈ ਇਹ ਜ਼ਿੰਮੇਵਾਰੀ ਹੋ ਜਾਂਦੀ ਹੈ ਤਾਂ ਪੁਲਿਸ ਜਿਹੜੀ ਹੈ ਉਹ ਨੌਨ ਪੁਲਿਸਿੰਗ ਵਾਲੇ ਕੰਮਾਂ ਚ ਲੱਭੀ ਜਾਂਦੇ ਜ਼ਿਆਦਾ ਕਲੈਰੀਕਲ ਛੁਇਸ ਕਰਕੇ ਬਹੁਤ ਅਪਡੇਟ ਕਰਨਾ ਹੈ ਵੈਸੇ ਤਾਂ ਮੈਂ ਕਾਫੀ ਵੀਰੇ ਸੀਨੀਅਰ ਬੈਠੇ ਨੇ ਜਿਹੜੇ ਮੇਰੇ ਸ਼ੋਹਾਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਤੌਰ ਐਸਐਸਪੀ ਉਹ ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ ਪਰ ਉਹ ਜੁਗਨੂ ਜੀ ਭਾਈ ਹੁਈ ਬਸ ਸਾਰੀਆਂ ਪ੍ਰੋਪਰ ਸਟਾਰ ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕੋਲ ਹੈ ਉਹ ਵਰਦੀ ਨਹੀਂ ਅਸੀਂ ਘੱਟ ਪਾਉਂਦੇ ਸੀ ਜਿਹੜੀ ਹੌਲਦਾਰ ਵਾਲੀ ਪੱਗ ਹੈ ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਉਹ ਫੋਲਡ ਕਰਕੇ ਅਖਬਾਰ ਪੈਂਦਾ ਉਹ ਚ ਸਪੈਸ਼ਲੀ ਮੁਹੱਲੀ ਤੋਂ ਦੋ ਬੰਦੇ ਹੈ ਜਿਹਨੇ ਜਿਹੜੇ ਪੱਗ ਬੰਦੇ ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ ਚੱਲਣ ਵਾਲੀ ਜਿਹੜੀ ਪੱਗ ਹੁੰਦੀ ਆ ਹੌਲਰ ਦੀ ਤੇ ਉਹਨੂੰ ਜਦੋਂ ਵਿਦੇਸ਼ਾਂ ਚ ਲੈ ਕੇ ਜਾਣਾ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ ਔਰ ਉਹਨੂੰ ਅਸੀਂ ਹੈਂਡ ਬੈਗ ਚ ਰੱਖਦੇ ਸੀ ਕਿਉਂਕਿ ਇੱਕ ਵਾਰੀ ਟੈਗ ਹੀ ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ ਸੋ ਇਸ ਕਰਕੇ ਮੈਂ ਤਾਂ ਬਹੁਤ ਸਾਰੇ ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ ਇਕਲੌਤੀ ਪੁਲਿਸ ਹੈ ਜਿਹੜੀ ਨਹਿਰ ਚ ਣਾਉਂਦੇ ਬੰਦੇ ਨੂੰ ਵੀ ਕਹਿੰਦੀ ਆ ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾਓ ਤੇਰੀ ਤਲਾਸ਼ੀ ਲੈਣੀ ਹੈ ਵੀ ਕੱਪੜੇ ਤਾਂ ਬਾਹਰ ਪਿਆ ਜੀ ਤਲਾਸ਼ੀ ਉੱਥੇ ਲੈ ਲਓ ਵਾਹ ਨਿਕਲ ਕੇ ਕੱਪੜੇ ਵਾ ਫਿਰ ਤਲਾਸ਼ੀ ਲਵਾਂਗੇ ਸੋ ਮਿਲਦਾ ਵੀ ਸਾਨੂੰ ਸਮਾਨ ਉਹਨਾਂ ਚ ਹੀ ਹੁੰਦਾ ਸੀ ਨਾਲੇ ਆਪ ਹੀ ਦੱਸਦੇ ਹੁੰਦੇ ਸੀ ਇਦਾਂ ਵੀ ਇਦਾਂ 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 ਖੈਰ ਹੱਸਣ ਖੇਡਣ ਮਨ ਕਰ ਚਾਹੋ ਖੁਸ਼ ਵੀ ਰਹਿਣਾ ਚਾਹੀਦਾ ਔਰ ਜੌਬ ਵੀ ਜੇ ਹੱਸਦੇ ਹੱਸਦੇ ਕਰੀਏ ਹੱਸਤੇ ਹੱਸਤੇ ਕੱਟ ਜਾਏ ਰਸਤੇ ਤਾਂ ਇਹਦੇ ਵਰਗੀ ਕੋਈ ਰੀਸ ਨਹੀਂ ਪੰਜਾਬ ਬਹੁਤ ਉਪਜਾਊ ਮਿਹਨਤੀ ਲੋਕਾਂ ਦੀ ਧਰਤੀ ਹੈ ਔਰ ਗੁਰੂਆਂ ਦਾ ਅਸ਼ੀਰਵਾਦ ਹੈ ਔਰ ਮੈਨੂੰ ਉਮੀਦ ਹੈ ਕਿ ਜਦੋਂ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਜਦੋਂ ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣਿਆ ਸੀ ਤਾਂ ਉਦੋਂ ਕਿਹੜੇ ਕਿਹੜੇ ਅਫਸਰ ਸੀ ਕਿਹੜੇ ਕਿਹੜੀ ਜੌਬ ਤੇ ਸੀ ਉਦੋਂ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਇਹਨਾਂ ਇਹ ਉਹਨਾਂ ਦੀ ਬੈਕਅੱਪ ਟੀਮ ਸੀ ਇਹ ਜਿਹੜੀ ਪੰਜਾਬ ਦੇ ਬੂਟੇ ਨੂੰ ਜੜਾਂ ਨੂੰ ਜਿਹੜਾ ਮਿੱਟੀ ਲੱਗਦੀ ਹੈ ਨਾ ਉਹ ਤੁਸੀਂ ਮਿੱਟੀ ਹੋ ਕਿ ਉਹਨਾਂ ਜੜਾਂ ਨੂੰ ਮਜ਼ਬੂਤ ਕਰਨਾ ਸੋ ਮੈਨੂੰ ਬਹੁਤ ਉਮੀਦ ਹੈ ਕਿ ਤੁਸੀਂ ਅੱਜ ਇੱਥੇ ਆਇਓ ਔਰ ਇੱਥੋਂ ਬਹੁਤ ਕੁਝ ਲੈ ਕੇ ਜਾਓਗੇ ਤੇ ਨਾਲ-ਨਾਲ ਮੈਨੂੰ ਡੀਜੀ ਸਾਹਿਬ ਨੇ ਦੱਸਿਆ ਕਿ ਦਰਪਨ ਹੋਰਾਂ ਦਾ ਵੀ ਸਟਾਰ ਵਧ ਗਿਆ ਇੱਕ ਇਹਨਾਂ ਨੂੰ ਵੀ ਵਧਾਈਆਂ ਤੁਹਾਨੂੰ ਬਹੁਤ-ਬਹੁਤ ਔਰ ਬਹੁਤ ਅੱਛੇ ਸਾਡੇ ਕੋਲੇ ਪੁਲਿਸ ਦੇ ਵਿੱਚ ਬਹੁਤ ਟੈਲੈਂਟ ਪਿਆ ਸਾਡੇ ਕੋਲੇ ਸਟੇਜ ਨੂੰ ਸੰਭਾਲਣ ਤੋਂ ਲੈ ਕੇ ਕਲਾ ਦੇ ਖੇਤਰ ਦੇ ਵੀ ਬਹੁਤ ਵੱਡੇ-ਵੱਡੇ ਸਤਾਣੇ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਰਹੇ ਆ ਸੋ ਮੈਨੂੰ ਇਸ ਗੱਲ ਦੀ ਖਾਸ ਤੌਰ ਤੇ ਖੁਸ਼ੀ ਹੈ ਕਿ ਮੁੰਡੇ ਕੁੜੀਆਂ ਇੱਥੇ ਮਿਹਨਤ ਕਰਕੇ ਨੌਕਰੀਆਂ ਲੈ ਰਹੇ ਨੇ ਬਾਹਰਲੇ ਮੁਲਕਾਂ ਵਾਲਾ ਕੰਮ ਜਿਹੜਾ ਬਹੁਤ ਘਟ ਗਿਆ ਹੁਣ ਉੱਥੇ ਕੀ ਕਰੀਏ ਉੱਥੇ ਕਰੋਗੇ ਕੀ ਜਾ ਕੇ ਜੀ ਬਰਫਾਂ ਪੈਂਦੀਆਂ ਨਾ ਭਾਸ਼ਾ ਆਪਣੀ ਹੈ ਨਾ ਕਲਚਰ ਆਪਣਾ ਹੈ ਨਾ ਉੱਥੇ ਕੋਈ ਰਹਿਣ ਸਹਿਣ ਦਾ ਮਾਹੌਲ ਆਪਣਾ ਹੈ ਇੱਥੇ ਹੀ ਰਹੀਏ ਇੱਥੇ ਆਪਣੇ ਪਰਿਵਾਰਾਂ ਚ ਜਾਈਏ ਸ਼ਾਮ ਨੂੰ ਰਿਸ਼ਤੇਦਾਰਾਂ ਚ ਜਾਈਏ ਵਹਾਂ ਸ਼ਾਦੀਆਂ ਚ ਦਿਵਾਲੀਆਂ ਲੋੜੀਆਂ ਵਿੱਚ ਸ਼ਾਮਲ ਹੋਈਏ ਇਹਦੇ ਵਰਗਾ ਦੇਸ਼ ਨਹੀਂ ਹੈਗਾ ਤੇ ਇਸੇ ਕਰਕੇ ਕਿਹਾ ਕਿ ਪੰਜਾਬ ਜਿਹੜਾ ਉਹ ਉਹਦੇ ਵਰਗਾ ਕੋਈ ਦੇਸ਼ ਨਹੀਂ ਮੰਨਿਆ ਗਿਆ ਕਿਉਂਕਿ ਉਹ ਪਜਾਉਂ ਦਰਤੀ ਹੈ ਕਿ ਮਿਹਨਤੀ ਲੋਕ ਹੈ ਔਰ ਗੁਰੂਆਂ ਦੀ ਸ਼ਹੀਦਾਂ ਦੀ ਜਿਹੜੀ ਹੈ ਉਹ ਚਰਨ ਸ਼ੋਪ ਪ੍ਰਾਪਤ ਦਰਤੀ ਹੈ ਮੈਨੂੰ ਨਹੀਂ ਲੱਗਦਾ ਕੋਈ ਪਿੰਡ ਹੈ ਜਿਆ ਹੋਊਗਾ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕੋਈ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ ਭਾਵੇਂ ਕਾਰਗਿਲ ਦਾ ਹੋਵੇ ਭਾਵੇਂ ਆਜ਼ਾਦੀ ਵੇਲੇ ਦਾ ਹੋਵੇ ਭਾਵੇਂ ਗਦਰੀ ਬਾਬਿਆਂ ਦਾ ਹੋਵੇ ਉਹ ਕਿਤੇ ਨਾ ਕਿਤੇ ਜਿਸ ਤਾਂ ਦੇਸ਼ ਲਈ ਹਮੇਸ਼ਾ ਖੜਦੇ ਆ ਤੇ ਅੱਜ ਵੀ ਸਾਡੇ ਚਾਰ ਜਵਾਨ ਡਿਊਟੀ ਦੌਰਾਨ ਉਹਨਾਂ ਦਾ ਸ਼ਹਾਦਤ ਹੋਈ ਹੈ ਔਰ ਇੱਕ ਐਸੀ ਐਚ ਡੀ ਐਫ ਸੀ ਨਰ ਜਿ ਤੁਮ ਜਾਣਦੀ ਹੈ ਸੈਲਰੀ ਜਾਂਦੀ ਹੈ ਨਾ ਉਹਨਾਂ ਨਾਲ ਵੀ ਇੱਕ ਐਗਰੀਮੈਂਟ ਕੀਤਾ ਹੋਇਆ 1 ਕਰੋੜ ਰੁਪਈਆ ਕਿਸੇ ਜਵਾਨ ਦੀ ਸ਼ਹਾਦਤ ਤੇ ਦੋ ਦਿਦਾਨ 1 ਕਰੋੜ ਰੁਪਇਆ HDFC ਵੱਲੋਂ ਤੇ 1 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ 2 ਕਰੋੜ ਰੁਪਇਆ ਪਰਿਵਾਰ ਨੂੰ ਉਹਦੀ ਕੋਈ ਜਾਣ ਦੀ ਕੀਮਤ ਨਹੀਂ ਹੈਗੀ ਪਰ 2 ਕਰੋੜ ਰੁਪਇਆ ਕਮਿਲਦਾਰੀ ਚੱਲਦੀ ਰਹਿੰਦੀ ਹੈ ਬੱਚੇ ਪੜਾ ਲੈਣਗੇ ਅੱਗੇ ਕੋਈ ਦੁੱਖ ਨਹੀਂ ਹੋਊਗਾ ਅੱਗੇ ਔਰ ਨਾਲ-ਨਾਲ ਪਰਿਵਾਰ ਨੂੰ ਸੰਭਾਲਾਂਗੇ ਜੇ ਉਸ ਪਰਵਾਰ ਨੂੰ ਅਸੀਂ ਨਹੀਂ ਸੰਭਾਲਾਂਗੇ ਫੌਜੀ ਦੇ ਪਰਿਵਾਰ ਨੂੰ ਤੇ ਪੁਲਿਸ ਵਾਲੇ ਦੇ ਪਰਿਵਾਰ ਨੂੰ ਤਾਂ ਫਿਰ ਜਦੋਂ ਲੋਕ ਦੇਖਣਗੇ ਉਹਨਾਂ ਪਰਿਵਾਰਾਂ ਦਾ ਹਾਲ ਫਿਰ ਦੁਬਾਰਾ ਕੋਈ ਪੁਲਿਸ ਜਾਂ ਫੌਜ ਚ ਭਰਤੀ ਹੋਣ ਦੀ ਹਿੰਮਤ ਨਹੀਂ ਕਰਦਾ ਕਿ ਉਹਨਾਂ ਦਾ ਪਰਿਵਾਰ ਤਾਂ ਰੁਲ ਗਿਆ ਯਾਰ ਆਪਾਂ ਕੀ ਕਰਾਂਗੇ ਜੇ ਉਸ ਪਰਿਵਾਰ ਨੂੰ ਮਾਨ ਸਤਕਾਰ ਬਣਦਾ ਮਿਲੇ ਕਿ ਫੇਰ ਉਹ ਮੁੰਡੇ ਉੱਥੋਂ ਦੇ ਵੀ ਕਹਿਣਗੇ ਕਹਿੰਦੇ ਜੇ ਕੋਈ ਹੈ ਹੈਗਾ ਆਪਣਾ ਆਪਣੇ ਮੰਗਰੋਂ ਆਪਣੇ ਪਰਿਵਾਰਾਂ ਨੂੰ ਸੰਭਾਲਣ ਵਾਲਾ ਹੈਗਾ ਸੋ ਬਾਕੀ ਦੇਸ਼ ਭਗਤ ਦਾ ਜਜ਼ਬਾ ਤਾਂ ਸਾਡੇ ਚ ਪਹਿਲਾਂ ਹੀ ਹੈਗਾ ਭਗਤ ਸਿੰਘ ਹੋਰਾਂ ਨੇ ਲਿਖਿਆ ਸੀ ਕਿ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਸੋ ਜਿਹੜੇ ਧਰਤੀ ਨੂੰ ਮਹਿਬੂਬਾ ਬਣਾਉਣ ਵਾਲੇ ਲੋਕ ਨੇ ਜਿਹੜੇ ਉਹ ਸਾਡੇ ਵਾਰਿਸ ਨੇ ਤੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਆਪਾਂ ਕੰਮ ਕਰਦੇ ਆਂ ਸੋ ਮੈਂ ਬਹੁਤ-ਬਹੁਤ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਔਰ ਨਾਲ ਇੱਕ ਛੋਟੀ ਜੀ ਗੱਲ ਨਾਲ ਦੀ ਨਾਲ ਮੈਂ ਕਹਿਣੀ ਹੈ ਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਔਦੇ ਦੀ ਇੱਜ਼ਤ ਵਧਾਉਣੀ ਹੈ ਨਾਲ-ਨਾਲ ਕੌਨਫੀਡੈਂਸ ਇਹ ਰੱਖਣਾ ਹੈ ਕਿ ਮੈਂ ਵੀ ਇਸ ਪਾਟ ਪਰਿਵਾਰ ਦਾ ਹਿੱਸਾ ਕੋਈ ਸ਼ਿਕਵਾ ਸ਼ਿਕਾਇਤ ਸੁਝਾਅ ਆਪਣੇ ਸੀਨੀਅਰਸ ਤੱਕ ਪਹੁੰਚਾਓ ਸੀਨੀਅਰਸ ਮੇਰੇ ਤੱਕ ਪਹੁੰਚਾਉਣਗੇ ਕਮਿਊਨੀਕੇਸ਼ਨ ਗੈਪ ਨਹੀਂ ਆਉਣਾ ਚਾਹੀਦਾ ਤੁਸੀਂ ਕੁਝ ਕਹੀਗੇ ਉਹ ਕੁਝ ਕਹੀਗੇ ਮੈਨੂੰ ਕੁਝ ਪਤਾ ਹੋਰ ਪਤਾ ਲੱਗਿਆ ਫਿਰ ਉਹ ਮਸਲੇ ਬਣ ਜਾਂਦੇ ਆ ਇਸ ਤੋਂ ਪਹਿਲਾਂ ਕਿ ਕੋਈ ਕੋਈ ਕਮਿਊਨੀਕੇਸ਼ਨ ਗੈਪ ਜਾਂ ਛੋਟਾ ਜਾਂ ਕੋਈ ਕੋਈ ਛੋਟੀ ਜੀ ਕੋਈ ਨਿੱਜੀ ਦਿੱਕਤ ਮਸਲਾ ਬਣੇ ਉਹ ਤੋਂ ਪਹਿਲਾਂ ਆਪਾਂ ਸਾਰੇ ਉਹਨੂੰ ਸੁਲਝਾ ਸਕਦੇ ਹਾਂ ਮੰਨੇ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਆਪਣੇ ਆਪ ਨੂੰ ਸਮਝਣਾ ਕੁਛ ਕਿ ਮੈਂ ਵੀ ਹਾਂ ਮੰਨੇ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਮਾਫ ਕਰਨਾ ਜੇ ਲੱਖ ਚ ਰੁਪਇਆ ਕੱਢਦੀ ਉਹ ਵੀ ਲੱਖ ਨਹੀਂ ਰਹਿੰਦਾ ਸੋ ਇਸ ਕਰਕੇ 1 ਰੁਪਇਆ ਦੀ ਵੀ ਵੈਲਿਊ ਹੈ ਤੁਸੀਂ ਆਪਣੇ ਆਪ ਨੂੰ 1 ਰੁਪਇਆ ਮੰਨੋਗੇ ਤਾਂ ਵੀ ਲੱਖ ਜਿਹੜਾ ਉਹ 1 ਰੁਪਈਏ ਬਿਨਾ ਪੂਰਾ ਨਹੀਂ ਹੋ ਸਕਦਾ 99900 99 ਬਣ ਜਾਂਦੇ ਜੀ 1 ਰੁਪਈਆ ਕੱਢਦੇ